ਦੋ ਪੁਲਿਸ ਮੁਲਾਜ਼ਮਾਂ ਦੇ ਵਿਚਕਾਰ ਬੈਠਾ ਇਹ ਹੱਥ ਜੋੜ ਰਿਹਾ ਸ਼ਖਸ ਉਹੀ ਕਥਿਤ ਬਾਬਾ ਹੈ, ਜਿਸ ਨੇ ਪਿਛਲੇ ਦਿਨੀਂ nurpur Bedi ਵਿਖੇ ਇੱਕ ਬਜ਼ੁਰਗ ਮਹਿਲਾ ਨੂੰ ਵਰਗਲਾ ਕੇ ਉਸ ਦੇ ਕੰਨਾਂ ਦੀ ਵਾਲੀਆਂ ਅਤੇ ਹੱਥਾਂ ਦੀ ਸੋਨੇ ਦੀਆਂ ਚੂੜੀਆਂ ਲੁੱਟ ਲਈਆਂ ਸਨ। ਪੁਲਿਸ ਮੁਤਾਬਕ ਇਸ ਆਰੋਪੀ ਅਤੇ ਇਸ ਦੇ ਪੰਜ ਹੋਰ ਸਾਥੀਆਂ ਨੇ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਸੀ ਅਤੇ ਫਿਲਹਾਲ ਬਾਬੇ ਨੂੰ ਪੁਲਿਸ ਨੇ ਫੜ ਲਿਆ ਹੈ ਅਤੇ ਇਸ ਦੇ ਪੰਜ ਹੋਰ ਸਾਥੀਆਂ ਦੀ ਕੀਤੀ ਜਾ ਰਹੀ ਹੈ ਭਾਲ। ਪਹਿਲਾਂ ਇੱਕ ਵਾਰੀ ਆਰੋਪੀ ਕਥਿਤ ਬਾਬੇ ਕੋਲੋਂ ਸੁਣੋ ਕਿ ਉਸ ਦਾ ਕੀ ਹੈ ਕਹਿਣਾ।
ਕਰੇ ਪੈਸੇ ਕਿਆ ਕਹਿੰਦੇ ਹੁੰਦੇ ਸੀ?
ਬਾਬਾ ਕਿੱਦਾਂ ਡਬਲ ਕਰਦਾ ਤਾ ਪੈਸੇ?
ਕੀ ਕਹਿੰਦੇ ਹੁੰਦੇ ਸੀ?
ਹੈ ਬਾਬਾ?
ਮੈਂ ਕਦੇ ਕੀਤੇ ਹੀ ਜਲਦੀ ਕਰਕੇ ਜਨਾਬ।
ਹਾਂ, ਕਿੰਨੇ ਕੁ ਦੇ
ਨਹੀਂ ਕਰਦਾ।
ਸਾਨੂੰ ਵੀ ਢੰਗ ਦੱਸਦੇ ਯਾਰ।
ਹੋਰ ਕਰਤੇ?
ਨਹੀਂ ਜੀ, ਮੈਂ ਕਦੋਂ ਕਰਨਾ ਜਨਾਬ, ਦੱਸੋ।
ਉਹ ਗਹਿਣੇ ਕਿੱਥੇ ਗਹਿਣੇ ਉਹਨਾਂ ਦੇ?
ਮੇਰੇ ਕੋਲ ਸੱਚ ਹੀ ਨਹੀਂ, ਮੈਂ ਦੱਸੀ ਤੇ ਜਾਨਾ ਤੈਨੂੰ ਮੈਂ।
ਕੁੜੀ ਕੁੜੀ ਕੌਣ ਸੀ ਨਾਲ ਤੁਹਾਡੇ? ਇੱਕ ਕੁੜੀ ਸੀ।
SSP Rupnagar Gulneet Singh Khurana ਨੇ ਦੱਸਿਆ ਕਿ ਆਰੋਪੀ ਦਾ ਰਿਮਾਂਡ ਹਾਸਲ ਕਰਕੇ ਹੋਰ ਵਧੇਰੇ ਪੁੱਛਗਿੱਛ ਕੀਤੀ ਜਾ ਰਹੀ ਹੈ।
ਤਿੰਨ ਤਰੀਕ ਨੂੰ ਸਾਡੇ ਇਲਾਕੇ ਨੂਰ ਥਾਣਾ nurpur Bedi ਦੇ ਇਲਾਕੇ 'ਚ ਇੱਕ ਵਾਰਦਾਤ ਹੋਈ ਸੀਗੀ, ਜਿਹਦੇ ਵਿੱਚ ਇੱਕ ਫੈਮਿਲੀ ਜਿਹੜੀ ਹੈਗੀ ਹੈ, ਇੱਕ ਕਪਲ ਸੀਗਾ, ਉਹ ਬਾਜ਼ਾਰ ਕੋਈ ਸਮਾਨ ਲੈਣ ਗਿਆ ਹੋਇਆ ਸੀਗਾ ਔਰ ਉਸ ਤੋਂ ਬਾਅਦ ਨਿਊਜ਼ ਵਿੱਚ ਸਾਨੂੰ ਸੁਣਨ ਵਿੱਚ ਮਿਲਿਆ ਕਿ ਕੋਈ ਉਹਨਾਂ ਨੂੰ ਜਿਹੜਾ ਹੈਗਾ ਸੰਮੋਹਿਤ ਕਰਕੇ, ਹਿਪਨੋਟਾਈਜ਼ ਕਰਕੇ ਜਿਹੜਾ ਹੈਗਾ ਉਹਨਾਂ ਦੇ ਕ- ਚੂੜੀਆਂ ਤੇ ਕ- ਕੰਨ ਦੀਆਂ ਵਾਲੀਆਂ ਲਵਾ ਲਈਆਂ। ਉਸ ਤੋਂ ਬਾਅਦ ਫਰਦਰ ਜਿਹੜੀ ਹੈਗੀ ਇਹਦੇ ਵਿੱਚ ਉਹਨਾਂ ਦਾ ਸਟੇਟਮੈਂਟ ਦਰਜ ਕਰਕੇ ਜਦੋਂ ਉਹਨਾਂ ਦਾ ਬਿਆਨ ਲਿਆ ਗਿਆ ਤਾਂ ਉਹਨਾਂ ਨੇ ਦੱਸਿਆ ਕਿ ਇਹ ਕੁਝ ਬੰਦੇ ਸੀਗੇ, ਜਿਹਦੇ ਚੋਂ ਪਹਿਲਾਂ ਕੁਝ ਬੰਦਿਆਂ ਨੇ ਆ ਕਰਕੇ ਮੰਦਰ ਦਾ ਪਤਾ ਪੁੱਛਿਆ। ਫਿਰ ਜਦੋਂ ਮ- ਅ, ਦੂਜੀ ਦੂਜੇ ਬੰਦੇ ਆਏ ਮੋਟਰਸਾਈਕਲ ਵਾਲੇ, ਉਹਨਾਂ ਨੇ ਆ ਕਰਕੇ ਦੱਸਿਆ ਕਿ ਇੱਕ ਬਾਬਾ ਹੈਗਾ, ਬੜਾ ਸ਼ਕਤੀਸ਼ਾਲੀ ਹੈਗਾ। ਫਿਰ ਤੀਜਾ ਉਹ ਬਾਬਾ ਜਿਹੜਾ ਹੈਗਾ ਉਹ ਟੱਕਰਿਆ ਤੇ ਉਹ ਪਹਿਲੀ ਵਾਲੀ ਜਿਹੜੀ ਫੈਮਿਲੀ ਸੀਗੀ, ਜਿਹੜਾ ਉਹ ਗਰੁੱਪ ਸੀਗਾ, ਉਹਨਾਂ ਨੇ ਆਪਣੇ ਸਮਾਨ ਲਾ ਕਰਕੇ ਜਿਹੜਾ ਹੈਗਾ ਉਹ ਬਾਬੇ ਨੂੰ ਫੜਾਤਾ, ਇਹ ਕਹਿ ਕਰਕੇ ਕਿ ਮੇਰਾ ਸਮਾਨ ਦੁੱਗਣਾ ਹੋ ਜਾਊਗਾ। ਤਾਂ ਉਹਨਾਂ ਨੂੰ ਦੇਖਾ ਦੇਖੀ ਜਿਹੜੀ ਹੈਗੀ ਹੈ, ਇਹ ਜਿਹੜੇ ਸਾਡੇ ਕੰਪਲੇਨੈਂਟ ਹੈਗੇ, ਇਹਨਾਂ ਨੇ ਵੀ ਚ- ਚੂੜੀਆਂ ਸੋਨੇ ਦੀਆਂ ਤੇ ਜਿਹੜੀ ਕੰਨ ਦੀ ਮੁੰਦਰੀਆਂ ਸੀਗੀਆਂ, ਇਹ ਉਤਾਰ ਕਰਕੇ ਦੇਤੀਆਂ ਔਰ ਇਹ ਸੋਚ ਕਰਕੇ ਕਿ ਡਬਲ ਹੋ ਜਾਊਗਾ। ਉਹਨਾਂ ਨੇ ਵੀ ਕੋਈ ਮੰਤਰ ਫੂਕ ਕਰਕੇ ਰੁਮਾਲ ਬੰਨ੍ਹ ਕੇ ਦੇਤਾ ਕਿ ਇਹਨੂੰ ਘਰ ਜਾ ਕੇ ਖੋਲ੍ਹਣਾ, ਉਸ ਤੋਂ ਪਹਿਲਾਂ ਖੋਲੋਗੇ ਤਾਂ ਕੁਝ ਨਹੀਂ ਲੱਭਣਾ। ਤੇ ਉਹਨਾਂ ਦੀ ਗੱਲਾਂ ਵਿੱਚ ਆ ਕਰਕੇ ਜਦੋਂ ਇਹਨਾਂ ਨੇ ਘਰੇ ਜਾ ਕਰਕੇ ਉਹ ਰੁਮਾਲ ਖੋਲ੍ਹਿਆ ਤਾਂ ਉਹਦੇ ਵਿੱਚ ਕੁਝ ਵੀ ਨਹੀਂ ਲੱਭਿਆ। ਜਿਹੜਾ ਇਹਦਾ ਚੂੜੀ ਤੇ ਅ, ਸੋਨੇ ਦੀ ਵਾਲੀਆਂ ਸੀਗੀਆਂ, ਉਹ ਵੀ ਉਹਦੇ 'ਚ ਨਹੀਂ ਸੀਗੀਆਂ। ਤੇ ਇਸ ਤਰੀਕੇ ਦੇ ਨਾਲ ਇਹਨਾਂ ਨਾਲ ਠੱਗੀ ਹੋਈ ਸੀਗੀ। ਉਸ ਸਿਲਸਿਲੇ 'ਚ ਜਿਹੜਾ ਮੁਕੱਦਮਾ ਹੈਗਾ ਬਵੰਜਾ ਨੰਬਰ ਅ, ਤਿੰਨ ਸੌ ਅਠਾਰਾਂ ਚਾਰ ਔਰ ਤਿੰਨ ਪੰਜ ਜਿਹੜਾ ਸਬਸੈਕਸ਼ਨ ਹੈਗਾ, ਉਹਦੇ ਵਿੱਚ ਦਰਜ ਕਰਕੇ ਅ, ਭਾਰਤੀ ਨਿਆਂ ਸੰਹਿਤਾ ਦੇ ਵਿੱਚ ਉਹ ਆਪਣੀ ਤਫਤੀਸ਼ ਜਿਹੜੀ ਹੈਗੀ ਅਮਲ ਵਿੱਚ ਲਿਆਂਦੀ ਗਈ। ਥਾਣਾ nurpur Bedi ਦੀ ਟੀਮ ਤੇ ਨਾਲ ਜਿਹੜਾ ਹੈਗਾ ਸੀਆਈਏ ਦੀ ਟੀਮ, ਕਾਫੀ ਇਹਨਾਂ ਨੇ ਅ, ਚੰਗੀ ਤਰੀਕੇ ਦੇ ਨਾਲ ਟੀਮ ਵਰਕ ਕਰਕੇ, ਸੀਸੀਟੀਵੀ ਕੈਮਰਿਆਂ ਨੂੰ ਚੈੱਕ ਕਰਕੇ ਔਰ ਕਾਫੀ ਦੂਰ ਤੱਕ ਜਿਹੜੀ ਆਪਾਂ ਟ੍ਰੇਲ ਬਣਾਈ ਔਰ ਸਾਇੰਟੀਫਿਕ ਮੈਥਡ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਇਹਨਾਂ ਨੂੰ ਆਪਾਂ ਆਇਡੈਂਟੀਫਾਈ ਕੀਤਾ ਔਰ ਇਹਦੇ ਵਿੱਚੋਂ ਜਿਹੜਾ ਇੱਕ ਬਾਬਾ ਸੀਗਾ, ਜਿਹੜਾ ਗੁਲਾਮਾ, ਉਹ ਆਪਾਂ ਗ੍ਰਿਫਤਾਰ ਕਰ ਲਿਆ ਹੈਗਾ ਔਰ ਅੱਜ ਉਹਨੂੰ ਪੇਸ਼ ਕਰਕੇ ਉਹਦਾ ਦੋ ਦਿਨ ਦਾ ਪੁਲਿਸ ਰਿਮਾਂਡ ਵੀ ਲੈ ਲਿਆ ਹੈ। ਇਸ ਤੋਂ ਇਲਾਵਾ ਜਿਹੜੇ ਪੰਜ ਬੰਦੇ ਨਾਲ ਹੋਰ ਸਾਥੀ ਸੀਗੇ, ਉਹ ਵੀ ਆਪਾਂ ਆਇਡੈਂਟੀਫਾਈ ਕਰ ਲਏ ਹੈਗੇ। ਉਹਨਾਂ ਦੀ ਸ਼ਨਾਖਤ ਸ਼ੇਖਰ, ਦੋਦੀ, ਕੋਮਲ, ਰਣਾ ਤੇ ਮਾਲੂ ਜਿਹੜੇ ਹੈਗੇ ਨੇ, ਇਹ ਸਾਰੇ ਮੁਰਾਦਪੁਰਾ ਬਸਤੀ ਤਰਨਤਾਰਨ ਦੇ ਰਹਿਣ ਵਾਲੇ ਹੈਗੇ ਵਜੋਂ ਹੋਈ ਹੈ ਔਰ ਹੁਣ ਇਹਨਾਂ ਦੀ ਭਾਲ ਜਿਹੜੀ ਆਪਾਂ ਕਰ ਰਹੇ ਹੈਗੇ ਹਾਂ, ਸਾਡੀ ਰੇਡਿੰਗ ਪਾਰਟੀਆਂ ਔਨ ਹੈਗੀਆਂ ਨੇ ਔਰ ਜਲਦ ਤੋਂ ਜਲਦ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ।
ਸਰ, ਕਿਸ ਤਰ੍ਹਾਂ ਦਾ ਇਹਨਾਂ ਦਾ ਪਿਛੋਕੜ ਹੈਗਾ, ਕਿ ਕੀ ਹੈਗਾ?
ਇਹਨਾਂ ਤੇ ਪਹਿਲਾਂ ਵੀ ਅਪਰਾਧਿਕ ਮੁਕੱਦਮੇ ਦਰਜ ਹੈਗੇ ਨੇ। ਲੁਧਿਆਣੇ ਇਹਨਾਂ ਨੇ ਸਨੈਚਿੰਗ ਕੀਤੀ ਸੀਗੀ, ਉਹਦਾ ਮੁਕੱਦਮਾ ਦਰਜ ਹੈਗਾ। ਇਸ ਤੋਂ ਇਲਾਵਾ ਹੁਣ ਹੋਰ ਪਿਛੋਕੜ ਜਿਹੜਾ ਹੈਗਾ, ਆਪਾਂ ਹੁਣ ਤਫਤੀਸ਼ ਦੌਰਾਨ ਵਿਚਾਰਾਂਗੇ, ਕਿਉਂਕਿ ਇਹੋ ਜਿਹੀਆਂ ਵਾਰਦਾਤਾਂ ਕਈ ਅਨਟ੍ਰੇਸਡ ਚਲੀਆਂ ਜਾਂਦੀਆਂ ਨੇ, ਕਿਉਂਕਿ ਅ, ਬੜੇ ਹੀ ਸ਼ਾਤਿਰ ਹੁੰਦੇ ਨੇ ਇਹ ਜਿਹੜੇ ਅਕਿਊਜ਼ਡ ਹੈਗੇ। ਤੇ ਹੁਣ ਆਪਾਂ ਦੇਖਾਂਗੇ ਹੋਰ ਵੀ ਕਿਤੇ ਇਹੋ ਜਿਹੀ ਵਾਰਦਾਤ ਹੋਈ ਹੈ ਤਾਂ ਉਹਨਾਂ ਦੇ ਇਹਨਾਂ ਦੀ ਕੀ ਸ਼ਮੂਲੀਅਤ ਹੈਗੀ ਹੈ, ਉਹ ਵੀ ਆਪਾਂ ਸਾਹਮਣੇ ਲੈ ਕਰਕੇ ਆਵਾਂਗੇ। ਮੈਨੂੰ ਲੱਗਦਾ ਹੈ ਕਿ ਹੋਰ ਵੀ ਮੁਕੱਦਮੇ ਹੋਣਗੇ ਜਿਹੜੇ ਇਹਨਾਂ ਨੇ ਅ, ਇਹਨਾਂ ਦੇ ਖਿਲਾਫ ਹੋਏ ਨੇ, ਜੋ ਅਨਟ੍ਰੇਸਡ ਹੈਗੇ ਨੇ, ਆਪਾਂ ਉਹਨਾਂ ਨੂੰ ਵੀ ਟਰੇਸ ਕਰਨ ਦੀ ਕੋਸ਼ਿਸ਼ ਕਰਾਂਗੇ।